ਨੇ। ਕੋਈ ਐਸਾ ਕੰਮ ਹੈ ਵੀ ਨਹੀਂ ਰਿਹਾ ਕਿ ਜਿਹੜਾ ਮੈਂ ਕੀਤਾ ਨਾ ਹੋਵੇ। ਸਟਾਰਟਿੰਗ STD ਤੋਂ ਕੀਤੀ ਸੀਗੀ।
ਅੱਛਾ ਜੀ।
ਅੱਜ ਤੋਂ ਲਗਭਗ 20-22 ਸਾਲ ਪਹਿਲਾਂ। ਤਾਂ ਉਸ ਤੋਂ ਬਾਅਦ ਫਿਰ ਪਹਿਲਾਂ ਟੇਲਰ ਦਾ ਵੀ ਕੀਤਾ ਕੰਮ, ਜੋ ਰਾਸ ਨਹੀਂ ਆਇਆ। ਫਿਰ ਮੈਂ 20 ਸਾਲ ਹੋਟਲ ਜੁਆਇਨ ਕੀਤਾ।
ਅੱਛਾ ਜੀ।
ਹੋਟਲ ਲਾਈਨ ਦੇ ਵਿੱਚ as a supervisor, as a kitchen supervisor, housekeeping supervisor, store incharge, ਇਹਨਾਂ ਪੋਸਟਾਂ ਦੇ ਉੱਤੇ ਮੈਂ ਜੌਬ ਕੀਤੀ।
ਅੱਛਾ ਜੀ।
ਤਾਂ ਲਾਸਟ 2 ਮੰਥ ਪਹਿਲਾਂ ਮੈਂ ਉੱਥੇ ਹੁਣ ਮੈਂ ਜੌਬ ਕੀਤੀ ਸੀਗੀ ਰੈੱਡ ਪੈਟਲ ਦੇ ਵਿੱਚ। ਉਹ ਮੈਂ ਹੁਣ ਛੱਡੀ ਹੈ ਥੋੜ੍ਹੇ ਨਿੱਜੀ ਕਾਰਨਾਂ ਦੇ ਕਰਕੇ। ਤਾਂ ਬਸ ਉਸ ਤੋਂ ਬਾਅਦ ਕੁਛ ਹੋਰ ਕੋਈ ਹੈ ਨਹੀਂ ਸੀ ਕੋਈ ਸਾਧਨ, ਤਾਂ ਮੈਨੂੰ ਸਵਿਗੀ ਇੱਕ ਦਿਲ ਦੇ ਵਿੱਚ ਆਈ ਤਾਂ ਮੈਂ ਇਹ ਕੀਤੀ ਹੈ।
ਸਵਿਗੀ ਦਾ ਖਿਆਲ ਕਿਵੇਂ ਆ ਮਨ ਦੇ ਵਿੱਚ?
ਖਿਆਲ ਕੁਛ ਨਹੀਂ, ਬਸ ਇੱਦਾਂ ਹੀ ਲੋਕਾਂ ਨੂੰ ਕਰਦੇ ਨੂੰ ਵੇਖਿਆ ਕਿ ਚਲੋ ਥੋੜ੍ਹਾ ਟਰਾਈ ਕੀਤਾ ਜਾਵੇ, ਹੈ ਨਾ। ਤਾਂ ਬਸ ਮੇਰਾ ਮਨ ਇਹਨੂੰ ਜੁਆਇਨ ਕਰਨ ਦਾ ਹੋ ਗਿਆ, ਬਸ ਆ ਗਿਆ।
ਅੱਛਾ ਜੀ। ਤੇ ਤੁਸੀਂ ਐਕਟਿਵਾ ਨੂੰ ਵੀ ਆਪਣੇ ਹਿਸਾਬ ਦੇ ਨਾਲ ਮੋਡੀਫਾਈ ਕਰਵਾਈ ਹੋਈ ਹੈ। ਸਵਿਗੀ ਦਾ ਤੁਸੀਂ ਕੰਮ ਕਰਦੇ ਹੋ, ਜਦੋਂ ਕਸਟਮਰਸ ਨੂੰ ਤੁਸੀਂ ਆਰਡਰ ਦੇਣ ਜਾਂਦੇ ਹੋ ਤਾਂ ਕਸਟਮਰਸ ਦਾ ਕੀ ਰਿਐਕਸ਼ਨ ਹੁੰਦਾ?
ਕੁਛ ਲੋਕ ਤਾਂ ਬਹੁਤ ਅੱਛਾ ਕਹਿੰਦੇ ਨੇ ਕਿ ਗੁੱਡ ਜੋਬ ਕਰ ਰਹੇ ਹੋ ਤੁਸੀਂ, ਤੁਹਾਡੇ ਜਜ਼ਬੇ ਨੂੰ ਸਲਾਮ ਹੈ। ਬਹੁਤ ਲੋਕ ਕਹਿੰਦੇ ਨੇ ਕਿ ਇਸ ਤਰ੍ਹਾਂ ਦਾ ਕੰਮ ਕੋਈ ਆਮ ਬੰਦਾ ਨਹੀਂ ਕਰ ਸਕਦਾ, ਹੈ ਨਾ, ਕਿ ਉਹਨੂੰ ਮਤਲਬ ਇੱਕ ਦਿਲ ਚਾਹੀਦਾ ਇਹਦੇ ਵਿੱਚ ਕਰਨ ਦੇ ਲਈ। ਸੋ ਬਹੁਤ ਜ਼ਿਆਦਾ ਲੋਕ ਕਈ ਸਰਦਾਰ ਫੈਮਿਲੀ ਦੇ ਵਿੱਚੋਂ ਮਿਲਦੇ ਨੇ ਜੋ ਸਲੂਟ ਕਰਦੇ ਨੇ, ਜਿਸ ਦੀ ਮੈਂ ਐਕਸੈਪਟ ਕਦੇ ਸੋਚਿਆ ਵੀ ਨਹੀਂ ਕਿ ਇੱਦਾਂ ਦਾ ਮਿਲੇਗਾ ਰਿਸਪੌਂਸ ਮੈਨੂੰ। ਸੋ ਉੱਥੇ ਥੋੜ੍ਹਾ ਜਿਹਾ ਹੋ ਜਾਂਦਾ, ਭਾਵੁਕ ਬੰਦਾ ਹੋ ਜਾਂਦਾ, ਹੋਰ ਕੁਛ ਨਹੀਂ।
ਜੀ ਸਰ, ਕਈ ਵਾਰ ਸਾਡੇ ਕਹਿ ਸਕਦੇ ਹਾਂ ਪੰਜਾਬ ਦੇ ਜਲੰਧਰ ਦੀਆਂ ਬਹੁਤ ਸਾਰੀਆਂ ਅਜਿਹੀਆਂ ਗਲੀਆਂ ਵੀ ਨੇ ਜੋ ਕਾਫੀ ਭੀੜੀਆਂ ਨੇ, ਤੇ ਉੱਥੇ ਲੰਘਣ ਦੇ ਵਿੱਚ ਵੀ ਤੁਹਾਨੂੰ ਔਖ ਹੁੰਦੀ ਹੋਊਗੀ ਕਿਉਂਕਿ ਤੁਹਾਡੀ ਐਕਟਿਵਾ ਦੇ ਹਿਸਾਬ ਨਾਲ, ਫਿਰ ਉਸ ਟਾਈਮ ਤੇ ਕੀ ਕਰਦੇ ਹੋ?
ਕੋਸ਼ਿਸ਼ ਕਰੀਦੀ ਹੈ ਫਿਲਹਾਲ ਤਾਂ ਆਪਣੇ ਮੰਜ਼ਿਲ ਤੱਕ ਪਹੁੰਚਣ ਦੀ, ਜਿਸ ਤਰ੍ਹਾਂ ਵੀ ਹੌਲੀ ਹੌਲੀ। ਅਗਰ ਜ਼ਿਆਦਾ ਦੇਖਿਆ ਜਾਵੇ ਕਿ ਕਿਤੇ ਨਹੀਂ ਜਾ ਸਕਦਾ ਤਾਂ ਫਿਰ ਕਸਟਮਰ ਨੂੰ ਆਪਣੇ ਕੋਲ ਬੁਲਾ ਲਈਦਾ, ਹੋਰ ਕੁਛ ਨਹੀਂ ਹੈ। ਉਹਨਾਂ ਨੂੰ ਆਪਣੀ ਪ੍ਰੋਬਲਮ ਦੱਸ ਦਈਦੀ ਕਿ ਸਰ ਮੈਂ ਇਸ ਤਰ੍ਹਾਂ ਆਇਆ, ਤਾਂ ਤੁਸੀਂ ਆਪਣਾ ਔਡਰ ਪਿਕ ਕਰ ਸਕਦੇ ਹੋ।
ਕੋਆਪਰੇਟ ਕਰਦੇ ਨੇ ਕਸਟਮਰਸ?
ਕਰਦੇ ਨੇ, ਉਹਨਾਂ ਨੂੰ ਦੱਸਿਆ ਜਾਂਦਾ ਤਾਂ ਫਿਰ ਕੁਛ ਕਰਦੇ ਵੀ ਦੇ ਨੇ।
ਅੱਛਾ ਜੀ।
ਹਾਂਜੀ।
ਕਦੀ ਇੱਦਾਂ ਹੋਇਆ ਕਿ ਕਸਟਮਰ ਦੇ ਵੱਲੋਂ ਰੁੱਖਾ ਰਵੱਈਆ ਤੁਹਾਡੇ ਨਾਲ ਅਪਣਾਇਆ ਗਿਆ ਹੋਵੇ?
ਹਜੇ ਇੱਕ ਅੱਧਾ ਪਰਸੈਂਟ ਇੱਦਾਂ ਦੇ ਹੈ, ਹੋ ਗਿਆ ਸੀਗਾ ਇਸ ਤਰ੍ਹਾਂ, ਪਰ ਮੈਂ ਉਸ ਨੂੰ ਦਿਲ 'ਤੇ ਨਹੀਂ ਲਿੱਤਾ।
ਕਿਸ ਗੱਲ ਨੂੰ ਲੈ ਕੇ ਹੋਇਆ ਸੀ?
ਔਡਰ ਮਤਲਬ ਰਸਤਾ ਖਰਾਬ ਸੀਗਾ, ਜਿਨ੍ਹਾਂ ਦੇ ਕਰਕੇ ਮੈਂ ਕਿਹਾ ਸੀਗਾ ਕਿ ਮੈਂ ਮਤਲਬ ਔਡਰ ਅੱਗੇ ਆ ਨਹੀਂ ਸਕਦਾ, ਮੇਰੀ ਐਕਟਿਵਾ ਨਹੀਂ ਆ ਪਾਏਗੀ। ਮੈਂ ਉਹਨਾਂ ਨੂੰ ਆਪਣੀ ਕਲੀਅਰਲੀ ਦੱਸ ਦਿੱਤਾ ਸੀ ਕਿ ਇਸ ਤਰ੍ਹਾਂ ਇਸ ਤਰ੍ਹਾਂ ਮੈਂ ਆਪਣੀ ਗੱਡੀ ਜਿਹੜੀ ਐਕਟਿਵਾ ਹੈ ਮੋਡੀਫਾਈ ਕੀਤੀ ਹੋਈ ਹੈ। ਤਾਂ ਉਹ ਕਹਿਣ ਲੱਗੇ ਸੋਰੀ, ਮੈਨੂੰ ਆਪਣੇ ਘਰ ਦੇ ਵਿੱਚ ਹੀ ਔਡਰ ਚਾਹੀਦਾ, ਮੈਂ ਨਹੀਂ ਆ ਸਕਦਾ। ਫਿਰ ਮੈਂ ਬੜੀ ਮੁਸ਼ਕਲ ਦੇ ਨਾਲ ਵਿੱਚੋਂ ਮਤਲਬ ਨਿਕਲ ਕੇ ਗਿਆ ਸੀਗਾ, ਤਾਂ ਫਿਰ ਉਹਨਾਂ ਨੂੰ ਔਡਰ ਪਲੇ ਕੀਤਾ ਸੀ। ਫਿਰ ਜਦੋਂ ਉਹਨਾਂ ਨੇ ਮੈਨੂੰ ਦੇਖਿਆ ਸੀ ਤਾਂ ਫਿਰ ਉਹਨਾਂ ਨੇ ਫਿਰ ਵੀ ਮੈਨੂੰ ਸੋਰੀ ਫੀਲ ਕੀਤਾ ਸੀ। ਉਹ ਕਹਿਣ ਲੱਗੇ, ਕਹਿੰਦੇ ਭਾਜੀ ਮੈਨੂੰ ਪਤਾ ਹੀ ਨਹੀਂ ਸੀ ਕਿ ਤੁਸੀਂ ਸ਼ਾਇਦ ਝੂਠ ਬੋਲ ਰਹੇ ਹੋ ਜਾਂ ਸੱਚ।
ਤਾਂ ਉਹ ਸੌਰੀ ਬਹੁਤ ਜ਼ਿਆਦਾ ਉਹਨਾਂ ਨੇ ਫੀਲ ਕੀਤਾ ਇਸ ਲਈ।
ਅੱਛਾ ਜੀ। ਸਰ, ਪਹਿਲਾਂ ਤੁਸੀਂ ਹੋਟਲ 'ਚ ਕੰਮ ਕਰਦੇ ਸੀਗੇ, ਫਿਰ ਤੁਸੀਂ ਸਵਿਗੀ ਦਾ ਕੰਮ ਕੀਤਾ। ਪਰਿਵਾਰ ਦੇ ਵੱਲੋਂ ਕੀ ਕਿਹਾ ਗਿਆ ਸੀਗਾ ਕਿ ਤੂੰ ਇੱਕਦਮ ਹੋਟਲ ਦਾ ਕੰਮ ਛੱਡ ਕੇ ਆ ਕੰਮ ਸ਼ੁਰੂ ਕਰ ਲਿਆ?
ਨਹੀਂ, ਉਹਨਾਂ ਦੇ ਨਾਲ ਤਾਂ ਮੈਂ ਕਦੀ ਅੱਜ ਤੱਕ ਆਪਣੀ ਗੱਲ ਸ਼ੇਅਰ ਬਹੁਤ ਘੱਟ ਕਰਦਾ। ਮਦਰ ਦੇ ਨਾਲ ਜ਼ਰੂਰ ਕਰਦਾ। ਮਦਰ ਜੋ ਨੇ ਉਹ ਮੇਰਾ ਬਹੁਤ ਜ਼ਿਆਦਾ ਦਿਲ ਤੇ ਲੈ ਲੈਂਦੇ ਨੇ ਮੇਰੀ ਗੱਲ ਨੂੰ। ਤਾਂ ਬਾਕੀ ਬ੍ਰਦਰ ਹੈ ਇੱਕ, ਉਹ ਵੀ ਥੋੜਾ ਮੈਂਟਲੀ ਅਪਸੈਟ ਹੈ। ਉਹ ਦੋਨਾਂ ਦੇ ਲਈ ਮੈਂ ਕਰਦਾ ਵਾਂ।
ਅੱਛਾ ਜੀ।
ਹਾਂਜੀ, ਉਹ ਮੇਰੇ ਤੋਂ ਬੜੇ ਨੇ, ਉਹ ਘਰੇ ਰਹਿੰਦੇ ਨੇ ਬਸ। ਮਦਰ ਬਹੁਤ ਬਜ਼ੁਰਗ ਨੇ, ਉਹਨਾਂ ਦੇ ਲਈ ਮੈਂ ਸਭ ਕੁਝ ਕਰਦਾ ਵਾਂ, ਨਹੀਂ ਤਾਂ ਅਦਰਵਾਈਜ਼ ਮੈਂ ਸ਼ਾਇਦ ਕਿਤੇ ਪਤਾ ਨਹੀਂ ਜ਼ਿੰਦਗੀ ਕਿੱਥੇ ਲੈ ਕੇ ਜਾਂਦੀ ਮੈਨੂੰ।
ਪਰਿਵਾਰ ਦੇ ਵਿੱਚ ਤੁਸੀਂ ਇਕੱਲੇ ਹੀ ਕਮਾਉਣ ਵਾਲੇ ਹੋ?
ਜੀ, ਮੈਂ ਹੀ ਹਾਂ।
ਅੱਛਾ।
ਦੋ ਬ੍ਰਦਰ ਹੋਰ ਨੇ, ਉਹ ਆਪਣਾ ਸੈਪਰੇਟ ਰਹਿੰਦੇ ਨੇ।
ਅੱਛਾ ਜੀ।
ਜੀ ਹਾਂ।